ਮੁੰਬਈ ਦੀ ਇੱਕ ਅਦਾਲਤ ਨੇ ਇੱਕ ਨੌਜਵਾਨ ਨੂੰ ਇੱਕ ਔਰਤ ਨੂੰ ਅੱਖ ਮਾਰਨ ਅਤੇ ਉਸ ਦਾ ਹੱਥ ਫੜ ਕੇ ਉਸ ਦੀ ਇੱਜ਼ਤ ਦਾ ਅਪਮਾਨ ਕਰਨ ਦਾ ਦੋਸ਼ੀ ਠਹਿਰਾਇਆ ਹੈ। ਹਾਲਾਂਕਿ ਦੋਸ਼ੀ ਦੀ ਉਮਰ ਅਤੇ ਇਸ ਤੱਥ ਨੂੰ ਦੇਖਦੇ ਹੋਏ ਕਿ ਉਸ ਦਾ ਕੋਈ ਅਪਰਾਧਿਕ ਇਤਿਹਾਸ ਨਹੀਂ ਹੈ, ਉਸ ਨੂੰ ਕੋਈ ਸਜ਼ਾ ਨਹੀਂ ਦਿੱਤੀ ਗਈ। ਦਰਅਸਲ ਮੈਜਿਸਟ੍ਰੇਟ ਆਰਤੀ ਕੁਲਕਰਨੀ ਨੇ 22 ਅਗਸਤ ਨੂੰ ਦਿੱਤੇ ਹੁਕਮ ਵਿੱਚ ਕਿਹਾ ਕਿ ਦੋਸ਼ੀ ਮੁਹੰਮਦ ਕੈਫ ਫਾਕਿਰ ਵੱਲੋਂ ਕੀਤਾ ਗਿਆ ਅਪਰਾਧ ਉਮਰ ਕੈਦ ਤੋਂ ਘੱਟ ਸਜ਼ਾ ਦਾ ਹੱਕਦਾਰ ਨਹੀਂ ਹੈ, ਪਰ ਉਸ ਦੀ ਉਮਰ ਅਤੇ ਇਸ ਤੱਥ ਨੂੰ ਦੇਖਦੇ ਹੋਏ ਕਿ ਉਸ ਦਾ ਕੋਈ ਅਪਰਾਧਿਕ ਇਤਿਹਾਸ ਨਹੀਂ ਹੈ, ਉਸ ਨੂੰ ਪ੍ਰੋਬੇਸ਼ਨ ਦਾ ਲਾਭ ਮਿਲਣਾ ਚਾਹੀਦਾ ਹੈ। ਅਦਾਲਤ ਨੇ ਕਿਹਾ ਕਿ ਉਹ ਔਰਤ ਨੂੰ ਹੋਣ ਵਾਲੇ ਮਾਨਸਿਕ ਦਰਦ ਅਤੇ ਪਰੇਸ਼ਾਨੀ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ, ਪਰ ਦੋਸ਼ੀ ਨੂੰ ਸਜ਼ਾ ਦੇਣ ਨਾਲ ਉਸ ਦੇ ਭਵਿੱਖ ਅਤੇ ਸਮਾਜ ਵਿੱਚ ਉਸ ਦੇ ਅਕਸ ਤੇ ਅਸਰ ਪਵੇਗਾ। ਅਦਾਲਤ ਨੇ ਫਾਕਿਰ ਨੂੰ ਭਾਰਤੀ ਦੰਡਾਵਲੀ ਦੀ ਧਾਰਾ 354 ਦੇ ਤਹਿਤ ਦੋਸ਼ੀ ਠਹਿਰਾਇਆ। ਅਦਾਲਤ ਨੇ ਹੁਕਮ ਦਿੱਤਾ ਕਿ ਫਾਕਿਰ ਨੂੰ 15,000 ਰੁਪਏ ਦਾ ਮੁਚਲਕਾ ਭਰਨ ਤੋਂ ਬਾਅਦ ਰਿਹਾਅ ਕੀਤਾ ਜਾਵੇ ਅਤੇ ਸੰਮਨ ਜਾਰੀ ਹੋਣ ਤੇ ਉਸ ਨੂੰ ਪ੍ਰੋਬੇਸ਼ਨ ਅਫਸਰ ਦੇ ਸਾਹਮਣੇ ਪੇਸ਼ ਹੋਣ ਦਾ ਨਿਰਦੇਸ਼ ਦਿੱਤੇ ਜਾਣ। ਦਰਅਸਲ ਅਪ੍ਰੈਲ 2022 ਦੇ ਵਿੱਚ ਦੱਖਣੀ ਮੁੰਬਈ ਦੇ ਬਾਈਕੁਲਾ ਪੁਲਿਸ ਸਟੇਸ਼ਨ ਦੇ ਵਿੱਚ ਦਰਜ ਕਰਵਾਈ ਗਈ ਸ਼ਿਕਾਇਤ ਦੇ ਅਨੁਸਾਰ ਔਰਤ ਨੇ ਇੱਕ ਸਥਾਨਕ ਦੁਕਾਨ ਤੋਂ ਕਿਰਾਣੇ ਦਾ ਸਮਾਨ ਮੰਗਵਾਇਆ ਸੀ ਅਤੇ ਦੋਸ਼ੀ, ਜੋ ਉਸ ਦੁਕਾਨ ਤੇ ਕੰਮ ਕਰਦਾ ਸੀ, ਸਮਾਨ ਦੀ ਡਿਲੀਵਰੀ ਕਰਨ ਲਈ ਉਸ ਦੇ ਘਰ ਪਹੁੰਚਿਆ ਸੀ। ਦੋਸ਼ੀ ਨੇ ਔਰਤ ਤੋਂ ਪਾਣੀ ਦਾ ਗਲਾਸ ਮੰਗਿਆ ਅਤੇ ਜਦੋਂ ਉਹ ਉਸ ਨੂੰ ਪਾਣੀ ਦੇ ਰਹੀ ਸੀ ਤਾਂ ਉਸਨੇ ਕਥਿਤ ਤੌਰ ਤੇ ਉਸ ਦੇ ਹੱਥ ਨੂੰ ਗਲਤ ਤਰੀਕੇ ਨਾਲ ਛੋਹ ਲਿਆ ਅਤੇ ਉਸ ਨੂੰ ਅੱਖ ਮਾਰੀ। ਔਰਤ ਨੇ ਦੋਸ਼ ਲਾਇਆ ਕਿ ਦੋਸ਼ੀ ਨੇ ਉਸ ਨੂੰ ਕਰਿਆਨੇ ਦਾ ਬੈਗ ਦਿੰਦੇ ਹੋਏ ਦੂਜੀ ਵਾਰ ਉਸ ਦੇ ਹੱਥ ਨੂੰ ਛੋਹਿਆ ਅਤੇ ਫਿਰ ਉਸ ਵੱਲ ਅੱਖ ਮਾਰੀ। ਜਦੋਂ ਔਰਤ ਨੇ ਰੌਲਾ ਪਾਇਆ ਤਾਂ ਦੋਸ਼ੀ ਫਰਾਰ ਹੋ ਗਿਆ। ਇਸ ਤੋਂ ਬਾਅਦ ਔਰਤ ਨੇ ਆਪਣੇ ਪਤੀ ਨੂੰ ਘਟਨਾ ਬਾਰੇ ਦੱਸਿਆ ਅਤੇ ਉਸਨੇ ਪੁਲਿਸ ਕੋਲ ਸ਼ਿਕਾਇਤ ਕੀਤੀ। ਦੋਸ਼ੀ ਨੇ ਦਾਅਵਾ ਕੀਤਾ ਹੈ ਕਿ ਉਸਨੇ ਗਲਤੀ ਨਾਲ ਔਰਤ ਦੇ ਹੱਥ ਨੂੰ ਛੋਹ ਲਿਆ ਸੀ ਅਤੇ ਉਸ ਦਾ ਇਰਾਦਾ ਉਸ ਦੀ ਇੱਜ਼ਤ ਦਾ ਅਪਮਾਨ ਕਰਨਾ ਬਿਲਕੁਲ ਨਹੀਂ ਸੀ। ਅਦਾਲਤ ਨੇ ਕਿਹਾ ਕਿ ਹਾਲਾਂਕਿ ਘਟਨਾ ਦੇ ਸਮੇਂ ਸਿਰਫ ਦੋਸ਼ੀ ਅਤੇ ਪੀੜਤ ਔਰਤ ਹੀ ਮੌਜੂਦ ਸੀ, ਪਰ ਸਬੂਤ ਅਤੇ ਔਰਤ ਦੇ ਬਿਆਨ ਦੋਸ਼ੀ ਦੀ ਸ਼ਮੂਲੀਅਤ ਨੂੰ ਸਾਬਤ ਕਰਨ ਲਈ ਕਾਫੀ ਨੇ।